ਗੁਰੂ ਘਰ ਦੇ ਗ੍ਰੰਥੀ ਸਿੰਘ ਦੇ ਵੱਲੋਂ ਇੱਕ ਬੱਚੀ ਦੇ ਨਾਲ ਅਸ਼ਲੀਲ ਹਰਕਤਾਂ ਕੀਤੀਆਂ ਗਈਆਂ ਨੇ। ਬੇਹੱਦ ਸ਼ਰਮਸ਼ਾਰ ਕਰ ਦੇਣ ਵਾਲੀ ਖਬਰ ਜਿਹੜੀ ਹੈ ਜਗਰਾਉਂ ਦੇ ਇੱਕ ਪਿੰਡ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਪਿੰਡ ਵਾਸੀਆਂ ਦੇ ਵੱਲੋਂ ਗ੍ਰੰਥੀ ਸਿੰਘ ਤੇ ਵੱਡੇ ਇਲਜ਼ਾਮ ਲਗਾਏ ਗਏ ਨੇ। ਪੁਲਿਸ ਥਾਣੇ ਦੇ ਵਿੱਚ ਸ਼ਿਕਾਇਤ ਤੱਕ ਦਰਜ ਕਰਵਾਈ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮਿੰਟਾਂ ਦੇ ਵਿੱਚ ਹੀ ਇਸ ਗ੍ਰੰਥੀ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਰਿਮਾਂਡ ਹਾਸਲ ਕਰਨ ਤੋਂ ਬਾਅਦ ਅੱਗੇ ਦੀ ਪੁੱਛਗਿੱਛ ਕੀਤੀ ਜਾਵੇਗੀ। ਕਿਹਾ ਜਾ ਰਿਹਾ ਹੈ ਕਿ ਗ੍ਰੰਥੀ ਸਿੰਘ ਨੇ ਕਮਰੇ ਦੀ ਸਫਾਈ ਕਰਨ ਦੇ ਬਹਾਨੇ ਕੁੜੀ ਨੂੰ ਕਮਰੇ ਦੇ ਵਿੱਚ ਬੁਲਾ ਕੇ ਉਸ ਦੇ ਨਾਲ ਹੈਵਾਨੀਅਤ ਦੀਆਂ ਸਾਰੀਆਂ ਹੱਦਾਂ ਪਾਰ ਕੀਤੀਆਂ, ਅਸ਼ਲੀਲ ਹਰਕਤਾਂ ਬੱਚੀ ਦੇ ਨਾਲ ਕੀਤੀਆਂ ਗਈਆਂ ਨੇ। ਜਿਸ ਤੋਂ ਬਾਅਦ ਬੱਚੀ ਜਦੋਂ ਆਪਣੇ ਘਰ ਪਹੁੰਚੀ ਤਾਂ ਉਸ ਦੇ ਵੱਲੋਂ ਇਹ ਗੱਲ ਜਿਹੜੀ ਆਪਣੇ ਮਾਪਿਆਂ ਨੂੰ ਦੱਸੀ ਗਈ। ਉਸ ਤੋਂ ਬਾਅਦ ਮਾਪਿਆਂ ਨੇ ਪਿੰਡ ਵਾਸੀਆਂ ਦੇ ਨਾਲ ਇਹ ਗੱਲ ਸਾਂਝੀ ਕੀਤੀ ਤਾਂ ਪਿੰਡ ਵਾਸੀਆਂ ਦੇ ਵਿੱਚ ਗੁੱਸਾ ਦੇਖਣ ਨੂੰ ਮਿਲਿਆ ਤੇ ਉਹਨਾਂ ਦੇ ਵੱਲੋਂ ਥਾਣੇ ਪਹੁੰਚ ਕੇ ਸ਼ਿਕਾਇਤ ਦਰਜ ਕਰਵਾਈ ਗਈ ਤੇ ਫਿਰ ਪੁਲਿਸ ਦੇ ਵੱਲੋਂ ਗ੍ਰੰਥੀ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰੰਥੀ ਸਿੰਘ ਦਾ ਕਹਿਣਾ ਹੈ ਕਿ ਮੈਂ ਅਜਿਹਾ ਕੁਝ ਵੀ ਨਹੀਂ ਕੀਤਾ, ਮੇਰੇ ਤੇ ਗਲਤ ਇਲਜ਼ਾਮ ਲਗਾਏ ਜਾ ਰਹੇ ਨੇ। ਹਾਲਾਂਕਿ ਪਿੰਡ ਦੇ ਵਿੱਚ ਪਾਰਟੀ ਬਾਜੀ ਚੱਲਦੀ ਹੈ, ਇਸੇ ਦੇ ਚਲਦਿਆਂ ਮੈਨੂੰ ਅਜਿਹੇ ਕੇਸ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਾਲ ਇਹ
ਬਸ ਕੁਛ ਨਹੀਂ ਜੀ, ਪਿੰਡ ਵਿੱਚ ਪਾਰਟੀ ਬਾਜੀ ਹੈ ਚੱਲਦੀ, ਜਾਣੀ ਕਿ ਇਹ ਹੁਣ ਨਵੀਂ ਕਮੇਟੀ ਹੋਰ ਬਣ ਗਈ, ਜਾਣੀ ਕਿ ਪ੍ਰਧਾਨ ਦੂਜਾ ਆਪਣੇ ਕੀ ਕਹਿੰਦੇ ਨੇ ਪੰਚਾਇਤ, ਜਾਣੀ ਕਿ ਉਹ ਪੰਚਾਇਤ ਦੇ ਵਿੱਚ ਵੀ ਬੰਦੇ ਆਪਸ ਵਿੱਚ ਵੀ ਲੱਗਦੇ ਆ ਸਾਡੇ ਦੋਨੇ ਪਾਸਿਓਂ, ਕਿਉਂਕਿ ਜਿਹੜੀ ਪੰਚਾਇਤ ਪਹਿਲਾਂ ਹਾਰ ਗਈ ਉਹ ਵੀ ਲੱਗਦੀ ਹੈ। ਸਾਡੇ ਇੱਕ ਹੋਰ ਜਾਣੀ ਕਿ ਤੀਜੀ ਪਾਰਟੀ ਹੋਰ ਹੈ, ਉਹ ਵੀ ਲੱਗਦੇ ਆ। ਅੱਧੇ ਮੈਨੂੰ ਕਹਿੰਦੇ ਵੀ ਬਾਬੇ ਨੂੰ ਕੱਢਣਾ ਸ਼ੁਰੂ ਕਰ ਦਈਏ, ਵੀ ਦੂਜੇ ਨੇ ਰੱਖਿਆ, ਵੀ ਦੂਸਰਿਆਂ ਨੇ ਰੱਖਿਆ ਇਹਨੂੰ, ਇਹਨੂੰ ਬਾਬੇ ਨੂੰ ਕੱਢੋ, ਇਹਨੂੰ ਉੱਨੀ ਸਾਲ ਹੋ ਗਏ ਰਹਿੰਦੇ ਨੂੰ। ਉਹ ਕਿਸੇ ਨੇ ਸ਼ਰਾਰਤੀ ਕਰਕੇ, ਹਾਂਜੀ, ਇਹ ਸਾਰਾ ਦੋ ਬੱਚੀਆਂ ਮੈਨੂੰ ਭੇਜ ਕੇ ਗੁਰਦੁਆਰਾ ਸਾਹਿਬ, ਤਾਂ ਮੈਂ ਤਾਂ ਆਉਂਦਿਆਂ ਹਰੇਕ ਮੇਰੇ ਮਨ ਵਿੱਚ ਹੀ ਹੈ ਨਹੀਂ ਜੀ, ਮੇਰਾ ਹਰੇਕ ਬੱਚਾ ਕੋਈ ਪਿੰਡ 'ਚ ਕਹਿ ਦੇਵੇ ਵੀ ਸਾਨੂੰ ਬਾਬਾ ਇੱਦਾਂ ਨਾਲ ਨਹੀਂ ਲਾ ਕੇ ਬੁਲਾਉਂਦਾ, ਯਾਨੀ ਕਿ ਪਿਆਰ ਨਾਲ, ਕਿਉਂ ਮੈਂ ਰਹਿੰਦਾ ਇਕੱਲਾ ਆ, ਯਾਨੀ ਕਿ।
ਤੇ ਆਪਾਂ ਕੋਈ ਇਦਾਂ ਦੀ ਗੱਲ ਨਹੀਂ ਕੀਤੀ?
ਨਹੀਂ, ਮੈਂ ਕੋਈ ਨਹੀਂ ਕੀਤੀ ਜੀ, ਐਵੇਂ ਕਿਉਂ ਆਖਾਂ।
ਕੋਈ ਗਲਤੀ ਨਹੀਂ ਹੋਈ?
ਨਹੀਂ ਜੀ, ਨਹੀਂ ਨਹੀਂ, ਸਾਰੇ ਵੀਡੀਓ ਤੱਕ ਦੇਖਿਆ ਜੀ ਕੱਢ ਕੇ।
ਉਧਰ ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਗ੍ਰੰਥੀ ਸਿੰਘ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਜਿਸ ਤੇ ਬੱਚੀ ਦੇ ਨਾਲ ਅਸ਼ਲੀਲ ਹਰਕਤਾਂ ਕਰਨ ਦੇ ਇਲਜ਼ਾਮ ਲੱਗੇ ਨੇ। ਸਾਡੇ ਵੱਲੋਂ ਅਗਲੀ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ।
ਰਾਜਵਿੰਦਰ ਜੀ, ਆਹ ਗ੍ਰੰਥੀ ਸਿੰਘ ਨੂੰ ਕਾਬੂ ਕੀਤਾ ਗਿਆ ਹੈ, ਕਿਸ ਮਾਮਲੇ 'ਚ ਕਾਬੂ ਕੀਤਾ ਗਿਆ ਜੀ?
ਇਹ ਜੀ ਗੁਰਦੁਆਰਾ ਭੈਣੀ ਅਰਾਈਆਂ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਕਰੀਬ ਕਾਫੀ ਲੰਬੇ ਸਮੇਂ ਤੋਂ ਸੇਵਾ ਕਰਦੇ ਸੀ ਗ੍ਰੰਥੀ ਸਿੰਘ ਦੀ। ਇਹਨਾਂ ਨੇ ਕੋਈ ਬੱਚੀ ਨੇ ਪਿੰਡ ਦੇ ਪਰਿਵਾਰ ਨੇ ਐਲੀਗੇਸ਼ਨ ਲਾਇਆ ਵੀ ਇਹਨਾਂ ਨੇ ਛੋਟੀ ਬੱਚੀ ਸੀ ਦਸ ਸਾਲ ਦੀ, ਉਹਨਾਂ ਨਾਲ ਕੁਛ ਗਲਤ ਹਰਕਤਾਂ ਕੀਤੀਆਂ, ਜਿਸ 'ਤੇ ਇਹਨਾਂ ਨੂੰ ਹਾਂਜੀ ਮੁਕੱਦਮਾ ਦਰਜ ਕਰਕੇ ਤੇ ਇਹਨਾਂ ਦੀ ਅਰੈਸਟ ਪਾਈ ਹੈ ਜੀ। ਹਾਂਜੀ।
ਤੇ ਹੁਣ ਰਿਮਾਂਡ ਤੇ ਲਿਆ ਹੀ ਲੱਗਦਾ ਕਿ ਰਿਮਾਂਡ ਤੇ ਪੂਰੀ ਗੱਲ ਸਾਹਮਣੇ ਆ ਜਾਊਗੀ?
ਹਾਂਜੀ ਸਰ, ਆਪਣੇ ਦੋ ਦਿਨ ਦਾ ਪੁਲਿਸ ਰਿਮਾਂਡ ਆ ਅਤੇ ਹੁਣ ਰਿਮਾਂਡ 'ਚ ਪੁੱਛਗਿੱਛ ਕਰ ਰਹੇ ਹਾਂ, ਇਸ ਕਰਕੇ ਸਾਰੀ ਗੱਲ ਕਲੀਅਰ ਕੀਤੀ ਜਾਵੇ।
Sky News Punjab ਦੇ ਲਈ ਰੋਕੀ ਚਾਵਲਾ ਦੀ ਰਿਪੋਰਟ।